ਡਾਕਟਰ ਸਾਹਿਬ, ਆਪਣਾ ਨਾਮ ਦੱਸਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਡਾਕਟਰ ਗੁਰਸਮਨ ਸਿੰਘ ਬੇਦੀ, ਡੈਂਟਲ ਸਰਜਨ ਜੀ।
ਡਾਕਟਰ ਸਾਹਿਬ, ਅੱਜ ਕੈਂਪ ਜਿਹੜਾ ਕਿੱਥੇ ਲੱਗਾ ਹੈ, ਕਿਹੜੀ ਜਗ੍ਹਾ ਤੇ, ਕਿਸ ਚੀਜ਼ ਦਾ ਤੇ ਕਿਹੜੇ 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 ਡਾਕਟਰ ਆਏ ਨਾਲ?
ਅੱਜ ਜੀ ਵਿਸਾਖੀ ਦੇ ਸ਼ੁਭ ਦਿਹਾੜੇ 'ਤੇ ਆਪਾਂ ਸਾਰਿਆਂ ਨੇ ਉਪਰਾਲਾ ਲਿਆ ਹੈ ਇੱਕ ਕਿ ਇੱਕ ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਸਰਵਾਲੀ ਮਿਤੀ 13/4/2025 ਨੂੰ ਲਾਉਣ ਦਾ ਯਤਨ ਕੀਤਾ। ਇਹਦੇ ਵਿੱਚ ਆਪਾਂ ਫ੍ਰੀ ਮੈਡੀਸਨਸ ਪਲੱਸ ਜਿਹੜਾ ਪੇਸ਼ੈਂਟ ਦਾ ਡਾਇਗਨੋਸ ਹੋਣਾ ਦੰਦਾਂ ਦੇ ਵਿੱਚ, ਸਕਿਨ ਦਾ, ਹੱਡੀਆਂ ਦਾ, BP, sugar, heart ਦਾ, ਉਹ ਇੱਥੇ ਕਰਵਾਇਆ ਜਾ ਰਿਹਾ ਜੀ। ਅਤੇ ਦੰਦਾਂ ਦੇ ਵਿੱਚ ਅਸੀਂ ਇੱਥੇ ਨਵੀਂ ਯੁੱਗ ਦੀਆਂ ਤਕਨੀਕਾਂ ਦੀ ਮਸ਼ੀਨਰੀ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਇੱਥੇ ਬੈਠਿਆਂ ਹੀ ਉਹਨਾਂ ਦਾ ਐਕਸਰੇ ਹੋਏਗਾ ਅਤੇ ਉਹਨਾਂ ਦੀ ਦੰਦਾਂ ਦੀ ਤਕਲੀਫਾਂ ਸਮਝੀਆਂ ਜਾਣਗੀਆਂ। ਜੇ ਐਕਸਰੇ ਕਰਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਸੂਟੇਬਲ ਟਰੀਟਮੈਂਟ ਹੋਊਗਾ, ਉਹ ਦਿੱਤਾ ਜਾਏਗਾ ਅਤੇ ਉਹਨਾਂ ਨੂੰ ਅਵੇਅਰ ਕੀਤਾ ਜਾਊਗਾ ਕਿ ਦੰਦਾਂ ਦੀ ਰੱਖ ਰਖਾਵ ਕਿਵੇਂ ਰੱਖਣਾ ਅਤੇ ਦੰਦਾਂ ਦੇ ਰੋਗਾਂ ਤੋਂ ਦੂਰ ਕਿਵੇਂ ਰਹਿਣਾ।
ਡਾਕਟਰ ਸਾਹਿਬ, ਕਿੰਨੇ ਕੁ ਲੋਕ ਆ ਚੁੱਕੇ ਆ ਸਵੇਰ ਦੇ ਤੁਹਾਡੇ ਕੋਲ?
ਬਹੁਤ ਵਧੀਆ ਮਿਲ ਰਿਹਾ ਜੀ ਸਾਨੂੰ ਰਿਸਪੋਂਸ, ਵਧੀਆ ਮਿਲ ਰਿਹਾ। ਲੋਕਾਂ 'ਚ ਉਤਸ਼ਾਹ ਹੈ, ਲੋਕਾਂ 'ਚ ਲੋਕ ਰੋਗਾਂ ਦੇ ਪ੍ਰਤੀ ਵੀ ਅਵੇਅਰ ਹੋਈ ਜਾ ਰਹੇ ਨੇ ਇਸ ਪ੍ਰਤੀ ਅਤੇ ਠੀਕ ਹੈ, ਆਈ ਜਾ ਰਹੇ ਨੇ, ਹਾਲੇ ਤਾਂ ਪੇਸ਼ੈਂਟ ਤਾਂ ਆ ਰਹੇ ਨੇ।
ਲੱਗਦਾ ਨਹੀਂ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ, ਕਿਉਂਕਿ ਪਿੰਡਾਂ ਥਾਵਾਂ ਦੇ ਮੇਨ ਲੋਕ ਜਿਹੜੇ ਨਹੀਂ ਜਾ ਸਕਦੇ ਹਸਪਤਾਲ ਦੇ ਵਿੱਚ?
ਹਾਂਜੀ, ਇਹ ਕੈਂਪ ਬਹੁਤ ਜ਼ਰੂਰੀ ਹੈ ਜੀ। ਰਿਮੋਟ ਏਰੀਆਸ 'ਚ ਜਾਣਾ, ਜਿੱਥੇ ਕਿ ਆਮ ਸੁਵਿਧਾਵਾਂ ਨਹੀਂ ਜਾ ਸਕਦੀਆਂ, ਉੱਥੇ ਜਾਣਾ ਚਾਹੀਦਾ। ਉੱਥੇ ਇਹਦੇ ਸਾਰੇ ਡਾਕਟਰਾਂ ਨੂੰ, ਸਰਕਾਰੀ, ਗੈਰ ਸਰਕਾਰੀ, NGO, ਇਹਨਾਂ ਸਾਰਿਆਂ ਨੂੰ ਇੱਕ ਥਾਂ 'ਤੇ ਇਕੱਠੇ ਆ ਕੇ ਮੈਡੀਕਲ ਸੇਵਾਵਾਂ ਇਕਜੁੱਟ ਹੋ ਕੇ ਦੇਣੀਆਂ ਚਾਹੀਦੀਆਂ ਨੇ ਜੀ।
ਡਾਕਟਰ ਸੁਰਜੀਤ ਸਿੰਘ, ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਦੇ ਮੁੱਖ ਸੰਚਾਲਕ। ਜੋ ਇਹ ਜਿਹੜਾ ਭਲਾਈ ਕੇਂਦਰ ਹੈ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਮਹਾਂਪੁਰਸ਼ ਅੰਮ੍ਰਿਤਸਰ ਵਾਲਿਆਂ ਦਾ ਹੈ। ਇਸ ਦੇ ਵਿੱਚ ਅੱਜ ਮਿਤੀ 13/4/2025 ਨੂੰ ਪਿੰਡ ਸਰਵਾਲੀ ਦੇ ਜਿਹੜੀ ਗ੍ਰਾਮ ਪੰਚਾਇਤ ਹੈ, ਉਹਨਾਂ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜੋ ਕਿ ਸਾਰੇ ਇਲਾਕੇ ਦੇ ਜਿੰਨੇ ਵੀ ਮਤਲਬ ਪੇਸ਼ੈਂਟਸ ਨੇ, ਉਹਨਾਂ ਨੂੰ ਦਿਖਾਉਣ ਵਾਸਤੇ ਬਹੁਤ ਇਹ ਵਧੀਆ ਉਪਰਾਲਾ ਹੈ ਪਿੰਡ ਦੀ ਪੰਚਾਇਤ ਦਾ। ਇਹ ਜਿਹੜਾ ਜਿੰਨੇ ਵੀ ਮਰੀਜ਼ ਇਹਦੇ ਵਿੱਚ ਜੋ ਡਾਕਟਰਸ ਨੇ, ਡਾਕਟਰ ਸੁਖਬੀਰ ਸਿੰਘ ਨੇ, ਜਿਹੜੇ ਕਿ MD medicines ਨੇ, ਇੱਕ ਡਾਕਟਰ ਆਰਥੋ ਦੇ ਨੇ, ਇੱਕ ਡਾਕਟਰਸ ਸਕਿਨ ਦੇ ਨੇ, ਇੱਕ ਡਾਕਟਰਸ ਜਿਹੜੇ ਹੈਗੇ ਨੇ ਡੈਂਟਿਸਟ ਨੇ। ਇਹ ਸਾਰੇ ਪੇਸ਼ੈਂਟ ਦੇਖ ਰਹੇ ਨੇ। ਇਲਾਕੇ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਜੋ ਬਹੁਤ ਜ਼ਿਆਦਾ ਪੇਸ਼ੈਂਟ ਜਿਹੜੇ ਇੱਥੇ ਭਲਾਈ ਕੇਂਦਰ ਵਿੱਚ ਆਏ ਨੇ, ਉਹ ਸਾਰਿਆਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਅਤੇ ਨਾਲ ECG ਵਗੈਰਾ ਕੀਤੀ ਜਾ ਰਹੀ ਹੈ। ਇਹ ਸਾਰਾ ਜੋ ਵੀ ਉਪਰਾਲਾ ਹੈ, ਇਹ ਪਿੰਡ ਦੀ ਪੰਚਾਇਤ ਵੱਲੋਂ ਸਾਰਾ ਕੀਤਾ ਗਿਆ ਹੈ, ਜਿਹੜੇ ਸਰਪੰਚ ਸਾਹਿਬ ਡਾਕਟਰ ਸੁਖਵਿੰਦਰ ਸਿੰਘ ਗਿੱਲ ਜੀ, ਉਹਨਾਂ ਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਕੀਤਾ ਗਿਆ ਹੈ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਗਿੱਲ, ਸਰਪੰਚ ਸਰਵਾਲੀ।
ਸਰ, ਇਹ ਜਿਹੜਾ ਕੈਂਪ ਲਗਾ ਰਹੇ, ਕਿਸ ਚੀਜ਼ ਦਾ ਕੈਂਪ ਹੈ, ਕਿਉਂ ਲਗਾਇਆ ਗਿਆ ਅੱਜ?
ਇਹ ਸਰ, ਪਹਿਲੀ ਗੱਲ ਤਾਂ ਇਹ ਅੱਜ ਖਾਲਸੇ ਦਾ ਜਨਮ ਦਿਹਾੜਾ ਵਾ। ਸਭ ਤੋਂ ਪਹਿਲਾਂ ਮੈਂ ਸਮੁੱਚੀ ਸਿੱਖ ਸੰਗਤ ਨੂੰ ਇਹ ਗੱਲ ਦੀ ਵਧਾਈ ਦਿੰਦਾ ਵਾਂ ਅੱਜ ਦੇ ਸ਼ੁਭ ਦਿਨ ਦੀ। ਅਤੇ ਇਸੇ ਦਿਨ ਨੂੰ ਮੁੱਖ ਰੱਖਦੇ ਹੀ ਅੱਜ ਅਸੀਂ ਲੋੜਵੰਦ ਮਰੀਜ਼ਾਂ ਵਾਸਤੇ ਮੈਡੀਕਲ ਕੈਂਪ ਫ੍ਰੀ ਲਾਇਆ ਵਾ। ਇਹਦੇ ਵਿੱਚ ਚਾਰ ਸੀਨੀਅਰ ਡਾਕਟਰ, ਹੱਡੀਆਂ ਦੇ ਮਾਹਰ ਸਰਦਾਰ ਹਰਪ੍ਰੀਤ ਸਿੰਘ, ਡਾਕਟਰ ਹਰਪ੍ਰੀਤ ਸਿੰਘ, ਅਤੇ ਚਮੜੀ ਦੇ ਰੋਗਾਂ ਦੇ ਮਾਹਰ ਮੈਡਮ ਦਿਵਜੋਤ ਕੌਰ ਅਰੋੜਾ, ਦੰਦਾਂ ਦੇ ਰੋਗਾਂ ਦੇ ਮਾਹਰ ਡਾਕਟਰ ਗੁਰਸਮਰ ਸਿੰਘ ਜੀ ਬੇਦੀ ਅਤੇ ਦਿਲ ਦੇ, ਸ਼ੂਗਰ ਦੇ ਅਤੇ ਬਲੱਡ ਪ੍ਰੈਸ਼ਰ ਦੇ ਮਾਹਰ ਜਿਹੜੇ ਨੇ ਡਾਕਟਰ ਸੁਖਦੀਪ ਸਿੰਘ ਭਗਵਾੜੀਆ, ਉਹ ਆਏ ਆ ਅਤੇ ਬੜੇ ਪ੍ਰੇਮ ਪਿਆਰ ਨਾਲ ਸੰਗਤਾਂ ਨੂੰ ਚੈੱਕ ਕਰ ਰਹੇ ਆ, ਦਵਾਈ ਫ੍ਰੀ ਦੇ ਰਹੇ ਆ, ਚੈੱਕਅਪ ਫ੍ਰੀ ਕਰ ਰਹੇ ਆ। ਜੇ ਕਿ ECG ਦੀ ਲੋੜ ਉਹ ਵੀ ਹੋ ਰਹੀ ਆ। ਸੰਗਤਾਂ ਵਾਸਤੇ ਕਾਫੀ ਦਾ ਪ੍ਰਬੰਧ ਕੀਤਾ ਗਿਆ ਵਾ। ਦੁਪਹਿਰ ਨੂੰ 2 ਵਜੇ ਗੁਰੂ ਕਾ ਲੰਗਰ ਵੀ ਚੱਲੇਗਾ।
ਸਰ, ਕਿੰਨੇ ਕੁ ਲੋਕਾਂ ਨੂੰ ਲਾਭ ਮਿਲ ਰਿਹਾ ਹੈ ਇਸ ਕੈਂਪ ਦਾ?
ਫਿਲਹਾਲ ਜੀ 12 ਵੱਜਣ ਵਾਲੇ ਨੇ ਅਤੇ 2 ਵਜੇ ਤੱਕ ਕੈਂਪ ਚੱਲਦਾ ਵਾ। ਆਪਾਂ ਜਿਹੜਾ ਅਨਾਉਂਸਮੈਂਟ ਵੀ ਕਰਾਈ ਆ ਲਾਗੇ ਲਾਗੇ ਪਿੰਡਾਂ 'ਚ, ਬਿਜਲੀ ਵਾਲ, ਮਿਰਜ਼ਾ ਜਾਨ, ਦਲਮ ਨੰਗਲ, ਊਰੇਵਾਲ, ਭਗਵਾਲੀ ਡੇਰੇ ਅਤੇ।
ਲੱਗਦਾ ਨਹੀਂ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਪਿੰਡਾਂ ਦੇ ਵਿੱਚ?
ਇਹ ਬਹੁਤ ਜ਼ਰੂਰੀ ਹੈ ਜੀ, ਜਿਸ ਤਰ੍ਹਾਂ ਨਾਲ ਰੋਗ ਜਿਹੜੇ ਵੱਧ ਰਹੇ ਆ। ਅਸਲ ਵਿੱਚ ਲੋਕ ਨਾ ਹੱਥੀਂ ਮਿਹਨਤ ਛੱਡ ਗਏ ਨੇ, ਸਰੀਰਕ ਕਸਰਤ ਨਹੀਂ ਕਰਦੇ, ਜੇਕਰ ਰੋਗ ਜਿਹੜੇ ਦਿਨੋਂ ਦਿਨ ਵੱਧਦੇ ਜਾ ਰਹੇ ਆ। ਅਤੇ ਜੇ ਇਹੋ ਜਿਹੇ ਕੈਂਪ ਲੱਗਣ, ਚੰਗੇ ਡਾਕਟਰ ਇਹੋ ਜਿਹੇ ਫ੍ਰੀ ਇਲਾਜ ਕਰਦੇ ਆ, ਫ੍ਰੀ ਚੈੱਕਅਪ ਕਰ, ਦਵਾਈ ਵੀ ਫ੍ਰੀ ਦਿੰਦੇ ਆ, ਤਾਂ ਇਹ ਕਹਿੰਦੇ ਪਰਮਾਤਮਾ ਇਹਨਾਂ ਨੂੰ ਹੋਰ ਬਹੁਤਾ ਦੇਵੇ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰਹਿਣ, ਇਸ ਤਰ੍ਹਾਂ ਲੋਕਾਂ ਦੀ ਸੇਵਾ ਤੇ ਕਰਦੇ ਰਹਿਣ।
Thank you.